ਸਵਾਲ ਕੁਛ ਹੀ ਕਰ ਲੋ, ਜਵਾਬ ਦੇਣਾ ਬਹੁਤ ਔਖਾ। ਪਹਿਲੀ ਵਾਰੀ ਐਡਾ ਸੋਹਣਾ ਸਬਜੈਕਟ ਔਰ ਇੰਨੀ ਸੋਹਣੀ ਐਕਟਿੰਗ ਤੇ ਲੋਕਾਂ ਨੂੰ ਹਸਾਇਆ ਵੀ ਰੱਜ ਕੇ ਹੈ, ਇੱਕ ਸੈਕਿੰਡ ਲਈ ਕਿਸੇ ਨੂੰ ਸਾਹ ਨਹੀਂ ਲੈਣ ਦਿੱਤਾ ਤੇ ਰਵਾਇਆ ਵੀ ਰੱਜ ਕੇ। ਇੰਨਾ ਸੋਹਣਾ ਸਬਜੈਕਟ ਅੱਜ ਤੱਕ ਕਿਸੇ ਨੇ ਅੰਦਰੋਂ ਨਹੀਂ ਛੂਇਆ। ਜੇ ਕੋਈ ਇਸ ਬਾਰੇ ਕੋਈ ਗਲਤ ਮਤ ਬੋਲੂ ਤਾਂ ਲਾਹਨਤ ਹੈ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਕੋਈ ਦੱਸ ਨਹੀਂ ਸਕਦਾ ਵੀ ਕਿਹਦੇ ਘਰ ਦੀ ਕਹਾਣੀ ਹੈ ਇਹ। ਹਰ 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 ਬੰਦੇ ਦੇ ਜ਼ਿੰਦਗੀ ਦੀ ਕਹਾਣੀ ਹੈ, ਤੁਹਾਡੇ ਪਿਓ ਦੀ, ਤੁਹਾਡੀ ਮਾਂ ਦੀ। ਕੋਈ ਕੋਈ ਦੁਨੀਆ 'ਚ ਇਹੋ ਜਿਹਾ ਬੰਦਾ ਨਹੀਂ ਜਿਹਦੀ ਕਹਾਣੀ ਨਾ ਹੋਵੇ। ਸੋ ਬਿਊਟੀਫੁਲ, Awesome.
You want to come here?
ਔਰ ਐਕਟਿੰਗ ਸ਼ਿੰਦੇ ਦੀ ਕਮਾਲ।
ਕਮਾਲ।
ਨਿੱਕਾ ਜਿਹਾ ਨਿਆਣਾ ਇੰਨੇ ਸੋਹਣੇ ਐਕਸਪ੍ਰੈਸ਼ਨ ਕਰ ਗਿਆ ਔਰ ਛੋਟਾ ਉਹਦਾ ਦੋਸਤ ਕਿਆ ਕਮਾਲ ਹੈ।
ਆ ਖੜਾ।
ਆਹ ਦੇਖੋ ਜੀ, ਪੁੱਠੀਆਂ ਪੱਟੀਆਂ ਪੜਾਉਣ ਵਾਲਾ। ਬੋਲੀ ਦਿੱਤੀ। इनकी एक्टिंग तो मुझे बहुत अच्छी लगी।
Thank Thank
God bless you. We welcome you in Punjab. We welcome you in Punjab. और अपने ਕਿਹੜੇ ਕਿਹੜੇ ਸੀ ਔਰ ਤੁਹਾਡੇ ਤਾਂ ਬੱਲੇ ਬੱਲੇ।
ਹਾਂ
ये हमारे डायरेक्टर बहुत अच्छी,
ਕਿ ਭਾਈ ਅਸੀਂ ਨਾ ਆਲ ਟਾਈਮ ਹਸਾਇਆ ਆ, ਆਲ ਟਾਈਮ।
मतलब कोई
ਜੀ।
ਲੇਕਿਨ ਲਾਸਟ ਟਾਈਮ ਜਦੋਂ ਅਸੀਂ ਦੇਖ ਰਹੇ ਸੀਗੇ, ਫਾਦਰ ਸਾਹਿਬ ਬਾਰੇ ਤੁਸੀਂ ਬੋਲ ਕੇ ਇਮੋਸ਼ਨਲ ਹੋ ਜਾਂਦੇ ਹੋ। ਇੱਕ ਵਾਰੀ ਮੈਂ ਉਦੋਂ ਰੋਇਆ ਸੀਗਾ ਤੇ ਜਾਂ ਅੱਜ ਰੋਇਆ ਜਦੋਂ ਜਾਂ ਅੱਜ ਰੋਇਆ ਹਨਾ, ਤੇ ਤੁਸੀਂ ਕਮਾਲ ਨਾਲ ਰੋ- ਮਤਲਬ ਹਸਾਉਂਦੇ ਤਾਂ ਹੈਗੇ ਹੀ ਹੋ, ਲੇਕਿਨ ਤੁਸੀਂ ਅੱਜ ਇਮੋਸ਼ਨਲ ਕਰਤਾ।
ਹਾਂ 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 ਜੀ ਜੀ ਜੀ
ਇਹ ਚੀਜ਼ਾਂ ਤੁਸੀਂ ਆਪਣਾ ਫਰਜ਼ ਸਮਝਦੇ ਹੋ ਕਿ ਪੰਜਾਬ ਦੀਆਂ ਘਰ ਦੀਆਂ ਕਹਾਣੀਆਂ, ਫਿਰ ਉਸ ਤੋਂ ਬਾਅਦ ਤੁਸੀਂ ਜ਼ਿੰਮੇਵਾਰੀ ਆਪਣੀ pollywood ਤੱਕ ਪ੍ਰਮੋਟ ਕਰਦੇ ਹੋ ਨਾ ਆਪਣੀ ਫੈਮਿਲੀ ਨੂੰ, ਹਨਾ, ਰਿਸਪੌਂਸਿਬਿਲਟੀ ਸਮਝਦੇ ਹੋ ਤੁਸੀਂ ਆਪਣੀ?
ਜੀ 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 ਬਿਲਕੁਲ ਹੈ ਜੀ, ਕਿਉਂਕਿ ਮੈਨੂੰ ਲੱਗਦਾ ਹਮੇਸ਼ਾ ਜਦੋਂ ਤੁਹਾਡੇ ਕੋਲੇ ਆਈਦਾ, ਆਪਾਂ ਨੂੰ ਹੁੰਦਾ ਕਿ ਨਵਾਂ ਕੀ ਹੈ, ਨਵਾਂ ਕੀ ਹੈ, ਨਵਾਂ ਕੀ ਹੈ। ਸਬਜੈਕਟ ਸਭ ਤੋਂ ਇੰਪੋਰਟੈਂਟ ਹੁੰਦਾ। ਮੈਨੂੰ ਐ ਲੱਗਦਾ ਕਿ ਜੇ ਤੁਸੀਂ ਤਾੜੀਆਂ ਐਤਕੀ ਮਾਰਨੀਆਂ ਤਾਂ ਉਹ ਸਾਡੇ ਡਾਇਰੈਕਟਰ ਛਾਬੜਾ ਸਾਹਿਬ ਤੇ ਨਰੇਸ਼ ਕਤੂਰੀਆ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹਨਾਂ ਲਈ ਬਣਦੀਆਂ ਨੇ।
ਹਾਂ, ਨਰੇਸ਼। ਮੈਨੂੰ ਸਮਝ ਨਹੀਂ ਆਈ ਨਰੇਸ਼ ਦਾ ਦਿਮਾਗ।
ਇਹ ਆਹ ਦੇ ਪਿੱਛੇ ਖੜਾ ਜੀ,
ਨਰੇਸ਼ ਕਿੱਥੇ ਹੈ ਤੂੰ? ਆ ਆ ਦੇਖਿਆ ਨਹੀਂ ਮੈਨੂੰ।
ਇਹਨਾਂ ਨੇ ਇੰਨਾ ਵਧੀਆ ਸਬਜੈਕਟ ਲੈ ਕੇ ਆਂਦਾ ਔਰ ਉਸ ਤੋਂ ਬਾਅਦ ਭਾਜੀ ਨੇ ਜੋ ਐਗਜ਼ੀਕਿਊਟ ਕੀਤਾ, ਔਰ ਮੈਨੂੰ ਲੱਗਦਾ ਕਿ ਇੰਨੀ ਵਧੀਆ ਫਿਲਮ, ਮੈਂ ਆਪ ਅੱਗੇ ਤੁਹਾਨੂੰ ਇੰਟਰਵਿਊ 'ਚ ਵੀ ਬੋਲਿਆ ਸੀ, ਮੈਂ ਕਿਹਾ ਯਾਰ ਮੈਨੂੰ ਇਦਾਂ ਦੇ ਪਰਸਨਲੀ ਸਬਜੈਕਟ ਬਹੁਤ ਪਸੰਦ ਨੇ। ਮੈਂ ਖੁਦ ਚਾਹੁੰਦਾ ਹੁੰਦਾ ਮੈਂ ਕਿ ਯਾਰ ਜੇ ਕਦੇ ਕਾਮੇਡੀ ਦੇ ਵਿੱਚ ਕੋਈ ਇਦਾਂ ਦਾ ਸਬਜੈਕਟ ਮਿਲ ਜਾਏ ਜਿਹਦੇ 'ਚ ਆਪਾਂ ਕੋਈ ਸੋਸ਼ਲ ਮੈਸੇਜ ਵੀ ਦੇ ਸਕੀਏ, ਆਪਾਂ ਲੋਕਾਂ ਨੂੰ ਹਸਾਉਣ ਦੇ ਨਾਲ ਥੋੜਾ ਇਮੋਸ਼ਨ ਵੀ ਦੇ ਸਕੀਏ, ਕੋਈ ਵਧੀਆ ਚੀਜ਼ ਦੇ ਸਕੀਏ, ਸੋ ਆਪਣੇ ਆਪ ਨੂੰ ਪ੍ਰਾਊਡ ਫੀਲ ਹੁੰਦਾ। ਸੋ ਮੈਂ ਜਦੋਂ ਬੈਠਾ ਸੀ ਫਿਲਮ ਦੇਖਦਾ ਸੀ, ਕਲਾਈਮੈਕਸ ਆ ਗਿਆ ਤਾਂ ਮੇਰੇ ਫੋਨ ਤੇ ਮੈਸੇਜ ਵੱਜੇ ਬਹੁਤ ਲੋਕਾਂ ਦੇ ਜਿਹੜੇ ਵਿੱਚ ਫਿਲਮ ਦੇਖ ਰਹੇ ਸੀ, ਹਨਾ, ਵੀ ਬਸ ਆਹ ਵੀ ਆਹ ਸਿਰਾ ਹੋ ਗਿਆ, ਹਨਾ, ਵੀ this is the film, ਹਨਾ।
Yeah.
ਇਹ ਲੋਕ ਅੱਗੇ ਵੀ ਕਈ ਵਾਰੀ ਬੈਠੇ ਹੁੰਦੇ ਨੇ ਪਰ ਨਹੀਂ ਇਦਾਂ ਦੇ ਕਈ ਵਾਰੀ ਮੈਸੇਜ ਆਉਂਦੇ, ਹਨਾ। ਸੋ ਸਾਨੂੰ ਵੀ ਫੀਲ ਹੁੰਦਾ, ਮੈਨੂੰ ਪਰਸਨਲੀ ਫੀਲ ਹੁੰਦਾ, ਸੋ ਪ੍ਰਾਊਡ ਹੁੰਦਾ ਸਾਨੂੰ ਵੀ ਕਿ ਅਸੀਂ ਇਸ ਫਿਲਮ ਦੇ ਪਾਰਟ ਹਾਂ ਜੀ। Thank you.
Sorry? Thank you, thank you.
ਕਹਿੰਦੇ ਡੈਬਿਊ ਨਹੀਂ ਲੱਗ ਰਹੀ।
Thank you.